ਇੱਕ ਜੀਵ, ਯਾਨੀ ਇਸ ਦਾ ਨਾਮ ਹੈ ਸੱਤਿਆ ਔਰ ਲਿਖਿਆ ਹੈ ਜਲੰਧਰ ਤੋਂ। ਇਹ ਕੌਣ ਹੈ? ਜਰਾ ਉੱਠ ਕੇ ਖੜ੍ਹ ਜਾਣ। ਸੱਤਿਆ ਜਲੰਧਰ ਤੋਂ, ਜਿਨ੍ਹਾਂ ਨੇ ਬੇਨਤੀ ਲਿਖ ਕੇ ਭੇਜੀ ਲੱਡੂਆਂ ਵਾਲੀ। ਅੱਛਾ, ਉਹ ਪਿੱਛੇ ਹੈ, ਉਹ ਦੇਖੋ, ਨੱਚ ਰਹੇ ਆ, ਭੰਗੜਾ ਪਾ ਰਹੇ ਹੈ। ਸੋ ਇਹਨਾਂ ਦੇ ਬਾਰੇ ਸਭ ਤੋਂ ਪਹਿਲਾਂ ਕਿਉਂ ਦੱਸ ਰਹੇ ਹਾਂ? ਕਿਉਂਕਿ ਜਦੋਂ ਇਹਨਾਂ ਦੀ ਬੇਨਤੀ ਪੜ੍ਹੀ ਤਾਂ ਸਾਨੂੰ ਪੜ੍ਹ ਕੇ ਬਹੁਤ ਅੱਛਾ ਲੱਗਾ, ਕਿਉਂਕਿ ਇਹਨਾਂ ਨੇ ਇੱਕ ਗੱਲ ਦੱਸੀ ਹੈ ਕਿ ਮਾਲਕੋ, ਤੁਹਾਡੇ ਨਾਲ ਜੁੜਨ ਤੋਂ ਪਹਿਲਾਂ ਸਾਡੀ ਸੋਚ ਕਿੱਦਾਂ ਦੀ ਸੀ। ਅਸੀਂ ਮਾੜੀਆਂ ਮਾੜੀਆਂ ਚੀਜ਼ਾਂ ਤੋਂ ਡਰ ਜਾਂਦੇ ਸੀ, ਮਾੜੀਆਂ ਮਾੜੀਆਂ ਗੱਲਾਂ ਦੀ ਟੈਨਸ਼ਨ ਲੈ ਲੈਂਦੇ ਸੀ, ਫਿਕਰ ਕਰਦੇ ਸੀ। ਪਰ ਜਦੋਂ ਦਾ ਤੁਹਾਡੇ ਨਾਲ ਜੁੜੇ ਹਾਂ, ਸਤਸੰਗ ਨਾਲ ਜੁੜੇ ਹਾਂ, ਇੰਨੀ ਹਿੰਮਤ ਆ ਗਈ ਹੈ ਸਾਡੇ 'ਚ ਕਿ ਹੁਣ ਸਾਡੇ ਅੰਦਰ ਕਿਸੇ ਚੀਜ਼ ਦਾ ਕੋਈ ਡਰ ਹੈ ਹੀ ਨਹੀਂ। ਤਾਂ ਉਹਦੇ ਬਾਰੇ ਇਹਨਾਂ ਨੇ ਇੱਕ ਘਟਨਾ ਹੋਈ ਹੈ ਪਿੱਛੇ ਜਿਹੇ, ਜਿਹਦੇ ਵਿੱਚ ਇਹਨਾਂ ਨੇ ਵੇਰਵਾ ਦਿੱਤਾ ਹੈ ਔਰ ਲਿਖਦੇ ਹੈ ਕਿ ਜੈ ਮਾਲਕਾਂ ਦੀ, ਜੈ ਮਾਲਕਾਂ ਦੀ, ਜੈ ਮਾਲਕਾਂ ਦੀ। ਮਾਲਕ ਜੀ, ਅਸੀਂ ਜਦੋਂ ਦੇ ਤੁਹਾਡੇ ਚਰਨਾਂ ਨਾਲ ਲੱਗੇ ਹਾਂ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਇਹ ਕਿ ਮਾਲਕ ਜੀ, ਬੁੱਧਵਾਰ ਦੀ ਗੱਲ ਹੈ। ਮਾਲਕ ਜੀ, ਦੁਨੀਆ ਬੇਵਿਸ਼ਵਾਸੀ ਹੈ, ਪਰ ਸਾਨੂੰ ਤੁਹਾਡੇ ਤੇ ਬਹੁਤ ਵਿਸ਼ਵਾਸ ਹੈ। ਸੋ ਮਾਲਕ ਜੀ, ਸਾਡੇ ਮੁਹੱਲੇ ਵਿੱਚ ਕੋਈ ਕਿਸੇ ਦੇ ਘਰ ਦੇ ਵਿੱਚ ਦੋ ਲੱਡੂ ਰੱਖ ਗਿਆ, ਯਾਨੀ ਉਹਦੇ ਘਰ ਦੇ ਅੱਗੇ ਕੀ ਰੱਖ ਗਿਆ? ਦੋ ਲੱਡੂ। ਕਹਿੰਦੇ ਦੋ ਲੱਡੂ ਰੱਖ ਗਿਆ। ਸੋ ਮਾਲਕ ਜੀ, ਲੱਡੂਆਂ ਦੇ ਪਿੱਛੇ ਮੁਹੱਲੇ ਵਿੱਚ ਬਹੁਤ ਲੜਾਈ ਹੋ ਰਹੀ ਸੀ ਕਿ ਕਿਹਨਾਂ ਰੱਖੇ ਆ, ਤੂੰ ਰੱਖੇ ਆ, ਤੂੰ ਰੱਖੇ ਆ, ਜਿੱਦਾਂ ਹੁੰਦਾ ਹੈ ਕਿ ਜਿਨ੍ਹਾਂ ਦੇ ਘਰ ਅੱਗੇ ਰੱਖੇ, ਉਹ ਸਾਰਿਆਂ ਨਾਲ ਲੜ ਰਹੇ ਸੀ। ਸੋ ਬਹੁਤ ਲੜਾਈ ਹੋ ਰਹੀ ਸੀ। ਕਹਿਣ ਲੱਗੇ ਕਿ ਸਾਡੇ ਘਰ ਵਿੱਚ ਕੋਈ ਟੂਣਾ ਕਰ ਗਿਆ। ਸੋ ਮਾਲਕ ਜੀ, ਮੈਂ ਉਧਰੋਂ ਮੁਹੱਲੇ ਵਿੱਚ ਗਈ, ਜਾ ਕੇ ਮੈਂ ਪੁੱਛਿਆ ਕਿ ਇਹ ਲੜਾਈ ਕਾਹਦੀ ਹੋ ਰਹੀ ਹੈ, ਕੀ ਗੱਲ ਹੋਈ? ਮਾਲਕ ਜੀ, ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਘਰ ਮੂਹਰੇ ਕੋਈ ਦੋ ਲੱਡੂ ਰੱਖ ਗਿਆ ਹੈ, ਜਿਸ ਦੇ ਕਰਕੇ ਇਹ ਮੁਹੱਲੇ 'ਚ ਲੜਾਈ ਹੋ ਰਹੀ ਹੈ, ਇਹ ਸਾਰਿਆਂ ਨਾਲ ਲੜ ਰਹੇ ਹੈ, ਦੋਸ਼ ਦੇ ਰਹੇ ਕਿ ਇਹਨਾਂ ਕੀਤਾ, ਇਹਨਾਂ ਕੀਤਾ। ਸੋ ਜਦੋਂ ਮਾਲਕ ਜੀ ਪਤਾ ਲੱਗਾ ਕਿ ਲੱਡੂਆਂ ਦੇ ਪਿੱਛੇ ਲੜਾਈ ਹੋ ਰਹੀ ਹੈ, ਮਾਲਕ ਜੀ, ਮੈਂ ਲੱਡੂਆਂ ਦੇ ਕੋਲ ਗਈ, ਲੱਡੂ ਉੱਥੇ ਹੀ ਪਏ ਹੋਏ ਸੀ, ਸਾਰੇ ਲੜ ਰਹੇ ਸੀ, ਡਰ ਰਹੇ ਸੀ। ਮੈਂ ਲੱਡੂਆਂ ਦੇ ਕੋਲ ਗਈ ਤਾਂ ਮੈਂ ਦੋਨੇ ਲੱਡੂ ਚੱਕੇ, ਤਾਂ ਮੈਂ ਕਿਹਾ, ਜੈ ਮਾਲਕਾਂ ਦੀ, ਮੈਂ ਖਾ ਲਏ। ਕਹਿੰਦੇ ਲਓ। ਔਰ ਮੈਂ ਲੱਡੂ ਖਾ ਕੇ ਗਿਆ, ਉਹ ਕਹਿੰਦੇ ਟੂਣੇ ਵਾਲੇ ਲੱਡੂ ਖਾ ਲਏ। ਉਹ ਕਹਿੰਦੀ ਮੇਰੇ ਮਾਲਕ ਮੇਰੇ ਨਾਲ ਹੈ, ਮੈਨੂੰ ਮਾਲਕ ਤੇ ਵਿਸ਼ਵਾਸ ਹੈ, ਕੋਈ ਟੂਣਾ ਮੇਰਾ ਕੁਝ ਨਹੀਂ ਵਿਗਾੜ ਸਕਦਾ। ਸੋ ਮਾਲਕ ਜੀ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ। ਹੁਣ ਕਿਸੇ ਟੂਣੇ ਦੀ, ਕਿਸੇ ਜਾਦੂ ਦੀ, ਕਿਸੇ ਬੁਰੀ ਨਜ਼ਰ ਦੀ ਸਾਨੂੰ ਕੋਈ ਫਿਕਰ ਨਹੀਂ, ਕਿਉਂਕਿ ਮਾਲਕ ਜੀ, ਸਤਸੰਗ 'ਚ ਤੁਸੀਂ ਫਰਮਾਉਂਦੇ ਹੋ, क्या जादू टूणा, क्या बुरी नजर, मुझ पर सब बेअसर है, क्योंकि मुझ पर हर वक्त मेरे मालिक की रहमत की, मेरे मालिक की रहमत की। ਤੋ ਇੱਕ ਗੱਲ ਵਾਸਤੇ ਸ਼ਾਬਾਸ਼ ਦੇਵਾਂਗੇ ਤੁਹਾਨੂੰ ਕਿ ਤੁਸੀਂ ਲੱਡੂ ਚੱਕ ਲਏ, ਪਰ ਮਿੱਟੀ ਵਾਲੇ ਚੀਜ਼ ਨਾ ਖਾਇਆ ਕਰੋ। ਕੀ ਉਹਦਾ ਕੀੜੀਆਂ ਕੂੜੀਆਂ ਚੜ੍ਹੀਆਂ ਹੋਣ, ਚੱਕ ਕੇ ਘਰ ਲੈ ਕੇ, ਲੈ ਮੈਂ ਲੈ ਚੱਲੀ ਟੂਣਾ, ਦੱਸੋ ਕੀ ਹੁੰਦਾ ਹੈ ਨਾ। ਪਰ ਹਾਂ, ਪਲੇਟ ਪਲੂਟ 'ਚ ਰੱਖਿਆ ਫੇਰ ਠੀਕ ਹੈ, ਪਰ ਮਿੱਟੀ 'ਚ ਹੈ, ਉਹਨੂੰ ਕੀੜੀਆਂ ਚੜ੍ਹੀਆਂ ਹੈ, ਥੋੜ੍ਹਾ ਸਫਾਈ ਨਾਲ। ਬਾਕੀ ਬਹੁਤ ਅੱਛਾ, ਤੁਸੀਂ ਇਹ ਕੌਨਫੀਡੈਂਸ, ਇਹ ਵਿਸ਼ਵਾਸ ਦਿਖਾਇਆ। ਔਰ ਜੇ ਇਨਸਾਨ ਅੰਦਰ ਇੰਨਾ ਵਿਸ਼ਵਾਸ ਹੋਵੇ ਤਾਂ ਫਿਰ ਇਨਸਾਨ ਕਿਤੇ ਵੀ ਚਲਾ ਜਾਵੇ, ਉਹਦਾ ਬਾਲ ਵੀ ਬਾਂਕਾ ਨਹੀਂ ਹੋ ਸਕਦਾ, ਕਿਉਂਕਿ ਤੂੰ ਮੇਰਾ ਰਾਖਾ।
ਇਦਾਂ ਹੀ ਵਿਸ਼ਵਾਸ ਰੱਖਣਾ। ਉਹ ਲੜ ਰਹੇ ਸੀ, ਤੁਸੀਂ ਭੰਗੜੇ ਪਾ ਰਹੇ ਹੋ ਅੱਜ। ਇੱਥੇ ਪਤਾ ਲੱਗਦਾ ਮਾਲਕ ਦੇ ਵਿਸ਼ਵਾਸ ਦੀ ਤਾਕਤ। ਨਹੀਂ ਤਾਂ ਇਨਸਾਨ ਤਾਂ ਕੋਲ ਦੀ ਲੰਘ ਜਾਵੇ, ਹਾਏ ਮੈਨੂੰ ਫੜ ਲਿਆ, ਆ ਮੇਰਾ ਢਿੱਡ ਫੜ ਲਿਆ, ਮੇਰਾ ਸਿਰ ਫੜ ਲਿਆ, ਮੈਂ ਟੂਣਾ ਟੱਪ ਗਈ, ਟੱਪ ਗਿਆ, ਆ ਮੈਨੂੰ ਆਹ ਹੋ ਗਿਆ, ਮੈਨੂੰ ਉਹ ਹੋ ਗਿਆ। ਉਹ ਸਿੱਖਿਆ ਲਓ ਇਹਨਾਂ ਤੋਂ। ਇਸ ਉਮਰ 'ਚ ਵੀ ਇਹਨਾਂ ਦਾ ਵਿਸ਼ਵਾਸ ਦੇਖ ਕੇ ਗਰਵ ਹੈ ਸਾਨੂੰ ਇਹਨਾਂ ਤੇ। ਗੁੱਡ। ਇਦਾਂ ਦਾ ਜੋਸ਼ ਚਾਹੀਦਾ ਹੈ ਕਿ ਟੂਣੇ ਟੱਪੇ ਕੀ ਹੈ, ਇਹ ਬੁਰੀਆਂ ਨਜ਼ਰਾਂ ਕੀ ਹੈ, ਉਹ ਬਕਵਾਸ ਛੱਡੋ। ਇਹਨਾਂ ਚੀਜ਼ਾਂ ਤੇ ਅਸੀਂ ਵਿਸ਼ਵਾਸ, ਕਿਉਂਕਿ ਸਾਨੂੰ ਵਿਸ਼ਵਾਸ ਹੈ ਸਿਰਫ ਆਪਣੇ ਰੱਬ ਤੇ, ਆਪਣੇ ਮਾਲਿਕ ਦੀ ਰਹਿਮਤ ਤੇ, ਕਿ ਹਰ ਜਗ੍ਹਾ ਮੇਰਾ ਮਾਲਿਕ ਮੇਰੇ ਨਾਲ ਹੈ, ਕਣ ਕਣ ਅੰਦਰੋਂ ਵਸਦਾ ਹੈ, ਕੋਈ ਬੁਰੀ ਚੀਜ਼ ਮੇਰਾ ਕੁਝ ਵਿਗਾੜ ਹੀ ਨਹੀਂ ਸਕਦੀ। ਸੋ ਇੱਕ ਵਾਰ ਫਿਰ ਦਿਲੋਂ ਸ਼ਾਬਾਸ਼, ਤਾੜੀਆਂ ਵਜਾਓ ਇਹਨਾਂ ਵਾਸਤੇ।